ਹੋਰ ਵੀਰ ਜੀ, ਸਾਰੇ ਠੀਕ ਠਾਕ ਹੋ?
ਹੈਲੋ।
ਇਹ ਜਿਹੜਾ ਰੋਜ਼ ਤੁਹਾਨੂੰ ਮੰਡ ਦੀ ਵੀਡੀਓ ਦਿਖਾਈ ਦੀ ਆ, ਕਈ ਤੇ ਆਂਦੇ ਹੋਣੇ ਆ ਵੀ ਯਾਰ ਰੋਜ਼ ਉਹ ਬੇੜਾ ਲੱਦ ਲਿਆ, ਉਹ ਬੇੜਾ ਪਾਰ ਕਰ ਲਿਆ। ਬਾਈ ਜੀ, ਅਸਲ ਦੇ ਵਿੱਚ ਹਕੀਕਤ ਜੇ ਵੇਖੀਏ ਨਾ, ਤਾਂ ਤੁਸੀਂ ਆਖਣਾ ਵੀ ਯਾਰ ਇਹ ਧੰਨ ਦੇ ਹੀ ਆ ਲੋਕ ਜਿਹੜੇ ਮੰਡ 'ਚ ਰਹਿੰਦੇ ਵੀ ਰੋਜ਼ ਇੰਨੀ ਮੁਸ਼ੱਕਤ। ਹੁਣ ਪਿੰਡੋਂ ਦੇ ਅਸੀਂ ਤੁਰੇ ਸੀ ਵੀ ਜਾ ਕੇ ਬਸ ਮੋਟਰ ਫੈਟ ਕਰਕੇ ਤੇ ਮੂੰਗੀ ਨੂੰ ਪਾਣੀ ਲਾ ਦੇਣਾ ਤੇ ਆਉਂਦਿਆਂ ਨੂੰ ਬਾਈ ਜੀ ਖਲੋਤੀ ਵੀ ਸਾਡੀ ਮਸ਼ੀਨ ਲੰਘਾਓ। ਫਿਰ ਅਸੀਂ ਬੰਦੇ ਵੀ ਸਾਰੇ ਚਾਰ ਸੀ, ਬੜੇ ਜੱਦੋ ਜਹਿਦ ਨਾਲ ਮਸ਼ੀਨ ਲੱਦੀ। ਇੱਕ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਯਾਰ ਕਿ ਜ਼ਿੰਦਗੀ 'ਚ ਪਹਿਲੀ ਵਾਰ ਹਿਸਾਬ ਨਾਲ ਇੰਨਾ ਡਰ ਲੱਗਾ ਹੈ, ਕਿਉਂਕਿ ਪੋਪਲੈਨਾਂ ਦਾ ਵਜ਼ਨ ਬਹੁਤ ਜ਼ਿਆਦਾ ਹੈ। ਇੱਕ ਲੋਹੇ ਤੇ ਦੋਵਾਂ 'ਚ ਤੁਹਾਨੂੰ ਪਤਾ ਕੜਾਕ ਕੜਾਕ ਦੀਆਂ ਆਵਾਜ਼ਾਂ ਭੈੜੀਆਂ ਭੈੜੀਆਂ। ਲੱਦੀ ਤੇ ਹੀ ਹੈਗੀ, ਲੱਦੀ ਤੇ ਹੈਗੀ, ਪਰ ਬੜੇ ਰਿਸਕ ਨਾਲ। ਆਹ ਵੇਖੋ ਹੁਣ ਜੇ ਸੀ ਬੀ ਲਾ ਚੁੱਕਾ ਪੋਕਲੈਨ ਲਾ ਕੇ ਦੋ ਵਾਰੀ ਬੇੜਾ ਖਿਸਕਾ ਸਾਹਿਬ। ਇਹ ਜਦੋਂ ਵੀਡੀਓ ਵੇਖਦੇ ਉਦੋਂ ਨਹੀਂ ਇਹਨਾਂ ਗੱਲਾਂ ਦਾ ਪਤਾ ਲੱਗਦਾ, ਜਦੋਂ ਕਿਤੇ ਮੇਰੇ ਲਾਗੇ ਖਲੋ ਕੇ ਤੁਸੀਂ ਵੀਡੀਓ ਬਣਾਓ, ਤੁਸੀਂ ਆਖਣਾ ਬਈ ਵਾਹ ਵੀ ਵਾਹ, ਧੰਨ ਤੇ ਤੇਰੇ ਕੋਲ ਕਿੰਨਾ ਰਿਸਕ ਆ ਵੀ ਬੇੜਾ ਇੱਥੋਂ ਛੁੱਟ ਜਾਂਦਾ, ਇਹ ਬੇੜਾ ਪਾਣੀ ਚੱਲ ਜਾਂਦਾ। ਇੱਥੇ ਘੱਟੋ ਘੱਟ ਵੀ ਸੱਠ ਤੇ ਸੱਤਰ ਫੁੱਟ ਪਾਣੀ ਹੈ, ਮਸ਼ੀਨ ਲੱਭਣੀ ਨਹੀਂ।
ਹੈਲੋ।
ਇਸ ਕਰਕੇ ਮੰਡ ਦੇ ਕੰਮਾਂ ਦੇ ਰਿਸਕ ਵੀ ਬੜੇ ਆ, ਹਰ ਰੋਜ਼ ਹੀ ਰਿਸਕ ਨਾਲ ਖੇਡਣਾ ਪੈਂਦਾ।
ਹਾਂ। ਪਾਰ।
ਘਰੋਂ ਸੋਚ ਕੇ ਕੁਛ ਹੋਰ ਆਈਦਾ, ਇੱਥੇ ਜਦੋਂ ਆਣ ਕੇ ਵੇਖੀਦਾ ਤੇ ਕੁਛ ਹੋਰ ਕਰਨਾ ਪੈਂਦਾ।
ਅੱਛਾ। ਤੇ ਹੁਣ ਕੌਣ ਕੌਣ ਚੱਲੇ?
ਇਹ ਕਰਕੇ ਤੁਹਾਨੂੰ ਰੋਜ਼ ਬਲੌਗਾਂ ਦੇ ਵਿੱਚ ਦੱਸੀਦਾ ਵੀ ਮੰਡ ਦੇ ਲੋਕ ਸੌਖੇ ਵੀ ਬੜੇ ਤੇ ਔਖੇ ਬੜੇ। ਔਖੇ ਨਹੀਂ ਮੰਨ ਲਓ ਆਪਾਂ ਕਹਿ ਸਕਦੇ ਵੀ ਰੋਜ਼ ਮੁਸ਼ੱਕਤ ਕਰਦੇ ਆ, ਤੰਗੀਆਂ ਨਾਲ ਲੜਨ ਦੀ ਇਹਨਾਂ ਨੂੰ ਆਦਤ ਹੁੰਦੀ ਆ, ਹੋਰ ਔਖੇ ਨਹੀਂ ਇਹ ਕਿਸੇ ਗੱਲੋਂ।
ਅੱਛਾ। ਅੱਛਾ।
ਬਹੁਤ ਵਧੀਆ ਵਾ, ਸਵਰਗਾਂ ਦੇ ਵਾਂਗੂ ਸਮਝਦੇ ਵੀ ਅਸੀਂ ਇੱਕ ਸਭ ਤੋਂ ਵਧੀਆ ਥਾਂ ਦੇ ਵਿੱਚ ਬੈਠੇ ਹਾਂ, ਜਿੱਥੇ ਸਾਨੂੰ ਨਾ ਪਾਣੀ ਦੀ ਘਾਟ, ਨਾ ਹਵਾ ਦੀ ਘਾਟ, ਕਿਸੇ ਚੀਜ਼ ਦੀ ਘਾਟ ਨਹੀਂ।
ਦੱਸਿਆ ਤੇ ਹੈਗਾ ਹੁਣ ਮੈਂ ਪਾਰ ਲੰਘਿਆ, ਹੁਣ ਕਿੱਦਾਂ ਕਰਨੀ? ਹੂੰ।
ਸ਼ੁੱਧ ਹਵਾ, ਸ਼ੁੱਧ ਪਾਣੀ, ਹਰ ਇੱਕ ਚੀਜ਼। ਪਰ ਜੇ ਕਹੀਏ ਨਾ ਵੀ ਜੇ ਕਈਆਂ ਚੀਜ਼ਾਂ ਦੇ ਸੁੱਖ ਹੁੰਦੇ ਤੇ ਕਈ ਵਾਰ ਦੁੱਖ ਵੀ ਹੁੰਦੇ।
ਚੱਲ ਵੇਹਣਾ ਮੈਂ ਪਾਰ ਆ।
ਸਾਨੂੰ ਸਿਰਫ ਆਹ ਵਾ ਜਿਹੜਾ ਪਾਣੀ 'ਚ ਬੇੜਾ ਆਰ ਪਾਰ ਕਰਨਾ ਹੈ, ਰਿਸਕ ਵਾ, ਹਰ ਰੋਜ਼ ਨਵਾਂ ਰਿਸਕ ਲੈਣਾ ਪੈਂਦਾ। ਇਸ ਕਰਕੇ ਤੁਹਾਨੂੰ ਇਹ ਬਲੌਗਾਂ ਰਾਹੀਂ ਦੱਸਦੇ ਰਹੀਦਾ। ਚਲੋ ਮਹਾਰਾਜ ਕਿਰਪਾ ਹੀ ਰੱਖੇ ਇੱਦਾਂ ਇੱਦਾਂ ਹੀ ਕੰਮ ਚੱਲਦੇ ਰਹਿਣ ਅਤੇ ਨਾਲ ਨਾਲ ਅਸੀਂ ਤੁਹਾਨੂੰ ਬਲੌਗ ਪਾਉਂਦੇ ਰਹੀਏ। ਆਹ ਵੇਖੋ, ਜਦੋਂ ਵਿੱਚ ਲੱਦੀ ਐ ਕਿਨਾਰਿਆਂ 'ਤੇ ਬੇੜਾ ਚੱਲ ਜਾਣਾ। ਜੇ ਲੱਕੜ ਦਾ ਬੇੜਾ ਹੋਵੇ ਤਾਂ ਇਹ ਕੁਛ ਵੀ ਹੋ ਸਕਦਾ। ਇੰਨਾ ਵਾ ਵੀ ਚਲੋ ਲੋਹੇ ਦਾ ਬੇੜਾ ਵਾ, ਥੋੜ੍ਹਾ ਬੜਾ ਧੱਕਾ ਜਿਹੜਾ ਇਹ ਝੱਲ ਜਾਂਦਾ। ਜੇ ਤੁਸੀਂ ਅੱਜ ਇੱਥੇ ਲਾਗੇ ਹੁੰਦੇ ਨਾ, ਅੱਜ ਇੰਨਾ ਦਿਲ ਮੇਰਾ ਵੀ ਨਹੀਂ ਕਦੀ ਡਰਿਆ ਜਿੰਨਾ ਅੱਜ ਡਰਿਆ, ਕਿਉਂਕਿ ਅੱਜ ਦਰਿਆ ਬਹੁਤ ਜ਼ਿਆਦਾ ਚੜ੍ਹਿਆ ਹੈ।
ਉਹ ਥੋੜੀ ਅੱਗੇ ਕਰ ਲਈਏ।
ਇਸ ਕਰਕੇ ਡਰ ਲੱਗਦਾ ਸੀ ਥੋੜ੍ਹਾ ਥੋੜ੍ਹਾ। ਮਸ਼ੀਨ ਤੇ ਲਈ ਲੱਦ, ਹੁਣ ਬੇੜੇ ਲਾ ਕੇ ਫਿਰ ਥੋੜ੍ਹਾ ਜਿਹਾ ਆਪਣੇ ਨਾਲ ਨਾ ਟਰੈਕਟਰ ਦੇ ਨਾਲ ਧੱਕਾ ਲਾ ਦਾਂਗੇ ਤਾਂ ਜੋ ਬੇੜਾ ਜਿਹੜਾ ਪੱਧਰ ਹੋ ਜਾਏ।
ਲੱਦੀ ਗਈ ਆ। ਚਲੋ ਮਹਾਰਾਜ ਦੀ ਕਿਰਪਾ ਹੋ ਗਈ ਹੈ ਵੀ ਸੁੱਖੀ ਸਾਂਦੀ ਲੱਦੀ ਗਈ ਹੈ। ਹੁਣ ਨਾਲ ਹੀ ਜਦੋਂ ਲੱਦ ਕੇ ਫਿਰ ਟਰੈਕਟਰ ਦੇ ਨਾਲ ਲਾਵਾਂਗੇ, ਕਿਉਂਕਿ ਜਦੋਂ ਬੰਦਾ ਇਕੱਲਾ ਹੋਵੇ ਨਾ, ਨਾਲ ਤਿੰਨ ਚਾਰ ਜਣੇ ਹੋਣ ਤੇ ਫਿਰ ਡਰ ਘੱਟ ਵੀ ਲੱਗਦਾ। ਤਾਂ ਹੀ ਆਂਹਦੇ ਆ ਵੀ ਜਿਹੜਾ ਪਾਰ ਦਾ ਕੰਮ ਉਹ ਬੰਦਿਆਂ ਦਾ ਕੰਮ। ਹੁਣ ਇੱਥੇ ਅੱਜ ਮੈਂ ਇਕੱਲਾ ਸੀ, ਮੇਰੇ ਪਰਿਵਾਰ ਚੋਂ ਹਿਸਾਬ ਨਾਲ ਨਾਲ ਕੋਈ ਵੱਡਾ ਭਰਾ ਜਾਂ ਕੋਈ ਹੋਰ ਬੰਦਾ ਨਹੀਂ ਹੈਗਾ, ਤੇ ਇਕੱਲੇ ਬੰਦੇ ਨੂੰ ਥੋੜ੍ਹਾ ਜਿਹਾ ਡਰ ਵੀ ਵੱਧ ਲੱਗਦਾ। ਬਾਕੀ ਭਰਾ ਨਾਲ ਖੜ੍ਹੇ ਹੋਣ ਤੇ ਫਿਰ ਕੋਈ ਗੱਲ ਨਹੀਂ ਹੈਗੀ।
ਇੱਕ ਸੌ ਤੀਹ ਟਨ ਦੀ ਆ।
ਇਸ ਕਰਕੇ ਚਲੋ ਵਧੀਆ ਵਾ, ਸੁੱਖੀ ਸਾਂਦੀ ਲੱਦੀ ਗਈ।
ਪਾਰ ਲੰਘਾਉਣ ਲੱਗੇ ਆ।
ਹੁਣ ਥੋੜ੍ਹਾ ਜਿਹਾ ਵਜਨ ਜਿਹੜਾ ਵਾ ਪੁੱਠਾ ਸਿੱਧਾ ਜਿਹਾ ਲੱਦਿਆ ਗਿਆ, ਇਹ ਹੁਣ ਉਹਨੂੰ ਸਿੱਧਾ ਕਰਾਉਣ ਡਏ, ਸਿੱਧਾ ਕਰਾ ਕੇ ਮੇਰਾ ਇਰਾਦਾ ਹੁਣ ਥੋੜ੍ਹਾ ਜਿਹਾ ਨਾ ਟਰੈਕਟਰ ਦੇ ਨਾਲ ਬੈਕ ਧੱਕ ਦਾਂਗੇ, ਉਹਦੇ ਨਾਲ ਫਿਰ ਜਿਹੜਾ ਮਾੜਾ ਮੋਟਾ ਚੜ੍ਹਿਆ ਵਾ ਉਹ ਆਪੇ ਲੈ ਜੂਗਾ। ਤਾਂ ਬੰਦਿਆਂ ਨਾਲ ਥੋੜ੍ਹਾ ਜਿਹਾ ਔਖਾ ਲੈਂਦਾ, ਥੋੜ੍ਹਾ ਜਿਹਾ ਵਜਨ ਵੀ ਨਾ ਜਾਪਦਾ ਵਾ ਵੀ ਮਸ਼ੀਨ ਇੱਕ ਸਾਈਡ ਜਿਹੀ ਨੂੰ ਲੱਦੀ ਗਈ, ਕਿਉਂਕਿ ਇੱਕ ਬੰਨੇ ਬੇੜਾ ਚੜ੍ਹਿਆ ਜਿਹਾ ਪਿਆ ਵਾ, ਦੂਜੀ ਪਾਸੇ ਬੇੜਾ ਅਜੇ ਨੰਗਾ ਵਾ। ਬਾਕੀ ਹੁਣ ਵੇਖ ਕਰਕੇ ਸੈੱਟ ਤੇ ਫੇਰ ਕਰਦੇ ਹਾਂ। ਕੋ ਦਰਿਆ ਦੀ ਚੜ੍ਹਾਈ ਵੀ ਕਿੰਨੀ ਜ਼ਿਆਦਾ ਹੋਈ ਪਈ, ਬਹੁਤ ਜ਼ਿਆਦਾ ਅੱਜ ਦਰਿਆ ਚੜ੍ਹਿਆ ਐਤਕੀ ਤੇ ਪਾਣੀ ਲਹਿਣ ਦਾ ਨਾਂ ਨਹੀਂ ਲੈਣ ਡਿਆ। ਜਿੱਦਣ ਵੇਖੀਏ ਉੱਦਣ ਹੀ ਚੜ੍ਹਿਆ ਹੀ ਹੁੰਦਾ। ਵੇਖੋ ਪਰਲੇ ਬੰਨੇ ਮਸਾਂ ਹੀ ਅੱਧਾ ਫੁੱਟ ਬੇੜਾ ਨੰਗਾ ਹੈ। ਟਰੈਕਟਰ ਦੇ ਨਾਲ ਧੱਕ ਕੇ ਇਹਨੂੰ ਦਰਿਆ ਦੇ ਵਿੱਚ ਕਰ ਦਾਂਗੇ, ਤੇ ਨਾਲ ਆਪਾਂ ਨੂੰ ਸਾਰਾ ਪਤਾ ਲੱਗ ਜੂ ਕਿੰਨਾ ਬੇੜਾ ਚੜ੍ਹਿਆ ਤੇ ਕੀ ਹਿਸਾਬ ਕਿਤਾਬ।
ਉਹ ਰੱਸਾ ਖਿਆ, ਰੱਸਾ ਟੁੱਟ ਜੇ।
ਇੱਧਰੋਂ ਹੁਣ ਰੱਸਾ ਖੋਲ੍ਹਣ ਵਾਲਾ, ਕਿਸੇ ਨੇ ਇਹ ਨਹੀਂ ਆਖਿਆ ਵੀ ਰੱਸਾ ਖੋਲ੍ਹ, ਫੇਰ ਦੁਬਾਰਾ ਇਹ ਕੰਮ ਕਰਨਾ ਪਊ।
ਉਹ ਰੱਸਾ ਟੁੱਟ ਜੇ।
ਹੁਣ ਇੱਧਰੋਂ ਰੱਸਾ ਖੋਲ੍ਹਣਾ ਪਊ ਤੇ ਫਿਰ ਜਾ ਕੇ ਬੇੜਾ ਲਹਿਣਾ। ਚਲੋ ਰੱਸਾ ਖੁਲ੍ਹਾਉਂਦੇ ਹੁਣ, ਫਿਰ ਉਹੀ ਰੱਸਾ ਖੋਲ੍ਹਣ ਨੂੰ ਆਖਿਆ ਤੇ ਹੁਣ ਰੱਸਾ ਖੋਲ੍ਹਣਗੇ। ਇਸ ਕਰਕੇ ਹਰ ਇੱਕ ਚੀਜ਼ ਜਿਹੜੀ ਬਰੀਕੀ ਨਾਲ ਵੇਖਣੀ ਪੈਂਦੀ ਹੈ ਯਾਰ, ਰਸਤੇ ਦੱਸਣਾ ਪੈਂਦਾ ਬੰਦਿਆਂ ਨੂੰ ਵੀ ਆਹ ਕੰਮ ਕਰਕੇ। ਜੇ ਆਪਾਂ ਮਾੜੀ ਜਿਹੀ ਵੀ ਅਣਗਹਿਲੀ ਕਰ ਲਈ ਨਾ, ਤੇ ਉੱਥੇ ਹੀ ਆਪਾਂ ਨੁਕਸਾਨ ਕਰਵਾ ਕੇ ਬਹਿ ਜਾਣਾ। ਇਸ ਕਰਕੇ ਇੱਥੇ ਦਿਮਾਗ, ਅੱਖਾਂ, ਕੰਨ ਸਾਰਾ ਕੁਝ ਖੁੱਲ੍ਹਾ ਰੱਖਣਾ ਪੈਂਦਾ, ਤਾਂ ਤਾਂ ਹੀ ਬੰਦਾ, ਚਲੋ ਇੱਕ ਮਹਾਰਾਜ ਦੀ ਕਿਰਪਾ ਹੋਵੇ ਤਾਂ ਹੀ ਫਿਰ ਕਾਮਯਾਬ ਹੋਇਆ ਜਾਂਦਾ।
ਉਹ ਵੜਦੇ ਜਾਏ ਨਾ, ਵੜਦੇ ਗਾਏ ਨਾ।
ਦਰਿਆਵਾਂ ਦਾ ਆਹੀ ਕੰਮ ਆ ਜਿਹੜਾ ਵੀ ਔਖਾ ਲੱਗਦਾ ਕਿਸੇ ਕਿਸੇ ਟਾਈਮ। ਜਦੋਂ ਦੇ ਬੰਦੇ ਵਾਧੂ ਹੋਣ ਫਿਰ ਤਾਂ ਨਹੀਂ ਕੋਈ ਪਰਵਾਹ ਕਰੀਦੀ। ਜਿੱਦਣ ਹੁਣ ਅੱਜ ਬੰਦੇ ਥੋੜ੍ਹੇ ਜਿਹੇ ਘੱਟ, ਇਸ ਕਰਕੇ ਥੋੜ੍ਹੀ ਤੰਗੀ ਆਈ ਵੀ ਰੱਸੇ ਰੁੱਸੇ ਫੜਨ ਨੂੰ ਬੰਦਾ ਇਹਦਾ ਆ। ਕੋਈ ਨਹੀਂ, ਬਾਕੀ ਕਰੋ ਕਿਰਪਾ, ਰੱਸਾ ਖੋਲ੍ਹ ਕੇ ਤੇ ਪਾਣੀ 'ਚ ਤਾਰ ਕੇ ਬਰੋਬਰ ਵਜਨ ਕਰਕੇ ਵੇਖਦੇ ਆ ਵੀ ਇਹਦਾ ਵਜਨ ਪੂਰਾ ਆਪਣਾ ਪ੍ਰੋਪਰ ਵਾ, ਨਾ ਹੋਵੇ ਫਿਰ ਬੰਦਾ ਦੂਜੇ ਬੰਨੇ ਕਰਾ ਲੈਂਦਾ, ਜੋ ਵੀ ਉਹਦਾ ਸਿਸਟਮ ਹੁੰਦਾ ਵਾ।
ਚੱਲ ਉਹ ਹਾਈ ਤੇਰੇ ਉੱਤੇ ਸੁੱਟ ਦੋ, ਫੜ ਲਓ ਓਏ, ਉਧਰਲੇ ਫੜ ਲਿਓ।
ਹੁਣ ਇਹ ਰੱਸਾ ਖੋਲ੍ਹ ਲਿਆ, ਇਹਨੂੰ ਹੁਣ ਘੁਮਾਉਣਾ ਆਪਾਂ ਟਰੈਕਟਰ ਦੇ ਨਾਲ ਬੈਗ ਲਾ ਕੇ ਪੂਰਾ ਪ੍ਰੋਪਰ ਵਜਨ ਕਰਨਾ ਪੈਣਾ, ਕਿਉਂਕਿ ਦੂਜਾ ਵਜਨ ਜਿਹੜਾ ਵਾ ਬਰੋਬਰ ਹੋਊਗਾ ਤੇ ਫੇਰ ਹੀ ਗੱਲ ਬਣੂਗੀ।
ਰੱਸਾ ਲੰਮਾ ਕਰਨਾ ਪੈਣਾ ਵਾ।
ਹੁਣ ਬੰਦਿਆਂ ਦਾ ਥੋੜ੍ਹਾ ਖਿੱਚਿਆ ਜਾਂਦਾ ਹੈ, ਤਾਰ ਕੇ ਇਹਨੂੰ ਬੇੜੇ ਨੂੰ ਵਿੱਚੋਂ ਫੇਰ ਆਪਾਂ ਨਾਲ ਨਾਲ ਤੁਹਾਨੂੰ ਵੀਡੀਓ ਇਸੇ ਕਰਕੇ ਰੋਜ਼ ਬਲੌਗ ਦੇ ਵਿੱਚ ਪਾਈ ਦੀ। ਇਹ ਵੇਖਦੇ ਲੋਕੋ ਕੰਮ ਐਡੇ ਪੁੱਠੇ, ਕਈ ਆਖਣਗੇ ਇਹ ਮੰਡਾਂ ਦੀਆਂ ਪੈਲੀਆਂ ਲੋਕ ਘੇਰੀ ਪੈਂਦੇ, ਘੇਰਨੀਆਂ ਨਹੀਂ, ਬੜੀ ਤਪੱਸਿਆ ਕਰਨੀ ਪੈਂਦੀ ਮੰਡ ਦੀ। ਜੇ ਆਪਣੀ ਜੀਰੇ ਵਾਲੀ ਸਾਈਡ ਪੈਲੀ ਦਾ ਹਿਸਾਬ ਲਾਈਏ ਤੇ ਇੱਧਰ ਦੀ ਪੈਲੀ ਦਾ ਹਿਸਾਬ ਲਾਈਏ ਤਾਂ ਬੜਾ ਫਰਕ ਆ। ਇੱਧਰਲਾ ਇੱਧਰ ਦੇ ਨਾਲ ਹਿਸਾਬ, ਜਿਹੜਾ ਬੰਦਾ ਇੱਥੇ ਰਹਿ ਸਕਦਾ ਉਹ ਇੱਥੇ ਰਹਿ ਸਕਦਾ, ਜਿਹੜਾ ਬੰਦਾ ਪਰਲੇ ਦੂਜੇ ਸਾਈਡਾਂ ਵਾਲਾ ਵਾ, ਮਖੂ, ਜੀਰਾ, ਫਿਰੋਜ਼ਪੁਰ, ਤਰਨਤਾਰਨ, ਮਾਝੇ, ਉਹ ਬੰਦਾ ਇੱਥੇ ਨਹੀਂ ਕਰਕੇ ਰਹਿ ਸਕਦਾ, ਨਹੀਂ ਕਰ ਸਕਦਾ।
ਓਏ ਉਹ ਰਹਿਣ ਦੇ, ਉਧਰੋਂ ਫੜ ਲੈਨੇ ਆ, ਉਧਰੋਂ ਬੰਨਾ ਫੜ ਲੈਣੇ। ਹਲੋ, ਕਿਉਂ?
ਇਹ ਰੱਬ ਨੇ ਜਿੱਥੇ ਜਿੱਥੇ ਜਿਹਦੀ ਜਿਹਦੀ ਡਿਊਟੀ ਲਾਈ ਹੈ ਨਾ, ਉਹ ਆਪਣੀ ਨਿਭਾਉਣੀ ਹੀ ਪੈਣੀ।
ਹਾਂ, ਉਹ
ਤੇ ਆਪਾਂ ਕਿਉਂ ਆਖੀਏ ਵੀ ਮਾੜੇ ਆ, ਕਹਿੰਦੇ ਵਾਹਿਗੁਰੂ ਤੇਰਾ ਸ਼ੁਕਰ ਆ ਜੋ ਸਾਡੀ ਹਰ ਵਕਤ ਬਾਂਹ ਫੜ ਕੇ ਰੱਖਦਾ, ਸਾਨੂੰ ਕੰਮ ਕਰਨ ਦਾ ਬਲ ਬਖਸ਼ਦਾ, ਉੱਦਮ ਬਖਸ਼ਦਾ, ਕੰਮ ਕਰਾਉਣ ਦਾ ਬਲ ਬਖਸ਼ਦਾ।
ਤੇ ਹੁਣ ਫਿਰ ਹੂੰ ਛੱਡ ਦੋ, ਉਧਰਲਾ ਬੰਨਾ ਫੜੋ। ਹਾਂ, ਹੁਣ ਪਾਰ ਮੈਂ ਪਾਰ ਲੰਘਿਆ ਆਇਆ ਤੇ।
ਚਲੋ ਹੁਣ ਬੇੜਾ ਲਾ ਤਾ, ਹੁਣ ਬੰਦਿਆਂ ਨਾਲ ਖਿੱਚ ਕੇ ਤੇ ਇਹਨੂੰ ਰੱਸੇ ਦੇ ਨਾਲ ਆਪਾਂ ਪਾ ਲੈਣਾ ਸੰਗਲ। ਸੰਗਲਾਂ ਦੇ ਨਾਲ ਫਿਰ ਬੇੜਾ ਜਿਹੜਾ ਵਾ ਐਨ ਪੂਰਾ ਸਹੀ ਤੁਰਿਆ ਜਾਂਦਾ ਕਰਕੇ ਹੁਣ ਇਹਨੂੰ ਖਿੱਚ ਕੇ ਪੂਰਾ ਵੇਖੋ ਅਗਲੇ ਬੰਨੇ ਹੁਣ ਐਂ ਲੱਗਦਾ ਜਿਵੇਂ ਪਾਣੀ ਪੈ ਜਾਣਾ ਹੁੰਦਾ। ਭਾਰ ਬਰੋਬਰ ਕਰਨ ਵਾਸਤੇ ਜਿਹੜੀ ਉਹ ਜਿਹੜੀ ਬਾਕਟ ਆ ਉਹ ਉੱਧਰਲੀ ਸਾਈਡ 'ਤੇ ਰਖਾਈ ਆ, ਤਾਂ ਜੋ ਵਜਨ ਜਿਹੜਾ ਪੂਰਾ ਬਰੋਬਰ ਰਹਿ ਸਕੇ।
ਹੂੰ।
ਕਰਕੇ ਹਰ ਇੱਕ ਚੀਜ਼ ਦਾ ਆਪਾਂ ਧਿਆਨ ਰੱਖਦੇ ਹਾਂ ਤੇ ਫਿਰ ਜਾ ਕੇ ਮਹਾਰਾਜ ਨੁਕਸਾਨ ਤੋਂ ਬਚਾਉਂਦੇ। ਬਾਕੀ ਉਹ ਵੀ ਸਾ ਅੰਗ ਸੰਗ ਸਹਾਈ ਹੋਣ ਤੇ ਫਿਰ ਕਹਿੰਦੇ ਤੱਤੀ ਵਾ ਨਹੀਂ ਲੱਗ ਸਕਦੀ। ਗੁਰੂ ਮਹਾਰਾਜ ਦੀ ਬਾਣੀ ਵਿੱਚ ਸੱਚ ਹੀ ਲਿਖਿਆ ਹੁੰਦਾ। ਰਿਸਕ ਤਾਂ ਫਿਰ ਲੈਣੇ ਹੀ ਪੈਂਦੇ ਜੇ ਆਪਾਂ ਕੰਮ ਕਰਨੇ ਨੇ। ਰਿਸਕ ਤਾਂ ਕਿਤੇ ਵੀ ਆ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਇੱਕ ਸੰਘਰਸ਼ ਆ, ਇਹਦਾ ਆਪਾਂ ਨੂੰ ਰੋਜ਼ ਸੰਘਰਸ਼ ਲੜਨਾ ਹੀ ਪੈਣਾ। ਕੋਈ ਕਿਤੇ ਲੜੀ ਜਾਂਦਾ, ਕੋਈ ਕਿਤੇ ਲੜੀ ਜਾਂਦਾ, ਅਸੀਂ ਮੰਡ 'ਚ ਲੜੀ ਜਾਂਦੇ। ਸੰਘਰਸ਼ ਦੇ ਨਾਲ ਹੀ ਮੰਜ਼ਿਲਾਂ ਪ੍ਰਾਪਤ ਹੋਣੀਆਂ। ਇਸ ਕਰਕੇ ਵੀਰ ਜੀ ਜਿੱਥੇ ਵੀ ਕਿਤੇ ਹੋ ਮਾਲਕ ਦਾ ਸ਼ੁਕਰ ਕਰਿਆ ਕਰੋ, ਜੋ ਦਿੰਦਾ ਮਾਲਕ ਵਧੀਆ ਵਾ। ਕਈ ਬੰਦੇ ਉਹ ਵੀ ਹੈਗੇ ਆ ਜਿਨ੍ਹਾਂ ਨੂੰ ਅੰਗ ਪੈਰ ਨਹੀਂ ਦਿੱਤੇ, ਤੁਹਾਨੂੰ ਤਾਂ ਮਾਲਕ ਨੇ ਸਭ ਕੁਝ ਦਿੱਤਾ।
ਜੋ ਦਿੱਤਾ ਮਾਲਕ ਨੇ ਉਹਦਾ ਸ਼ੁਕਰ ਕਰੋ ਬਸ। ਹੁਣ ਅਸੀਂ ਬੇੜੇ ਦੇ ਵਿੱਚ ਹੋ ਗਏ ਸਵਾਰ, ਵਜਨ ਪੱਧਰ ਕਰਨ ਲਈ ਸਾਰੇ ਜਣੇ ਆਪਾਂ ਸਾਈਡ 'ਤੇ ਆ ਗਏ।
ਬੜਾ ਪੁੱਠਾ ਕੰਮ,
ਚੁਕਾਏ ਆ ਗਿਆ ਪੂਰਾ। ਉਹ ਵੀਰ ਆਂਦੇ, ਵੀਰ ਐਤਕੀ ਤੂੰ ਹੁਣ ਵੀਡੀਓ ਨਹੀਂ ਬਣਾਈ?
ਬਾਹਲਾ ਰਿਸਕ ਆ ਯਾਰ ਆ ਤੇ।
ਮੈਂ ਕਿਹਾ ਬਣਾਉਂਦੇ ਹਾਂ ਆਪਾਂ ਵੀਡੀਓ, ਤੁਹਾਡੀ ਵੀ ਨਾਲ ਬਣਾਵਾਂਗੇ।
ਇੱਥੇ ਰੱਬ ਚੇਤੇ ਆਉਂਦਾ ਨਾ, ਇੱਥੇ ਜਿੰਨਾ ਨਾਂ ਲਿਆ ਹੁੰਦਾ ਵੇ ਹੁਣ ਤੱਕ ਲੱਤਾਂ ਕੰਬੀ ਜਾਣੀਆਂ।
ਉਹ ਵੀ ਆਪਣੇ ਬਲੌਗ ਵੇਖਦੇ ਆ, ਕਹਿੰਦੇ ਬੜਾ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਬਲੌਗ ਵੇਖੀਦੇ ਤੁਹਾਡੇ। ਇਸ ਕਰਕੇ ਫਿਰ ਉਹਨਾਂ ਦੇ ਨਾਲ ਵੀ ਆਪਾਂ ਬਲੌਗਿੰਗ ਕੀਤੀ, ਹੁਣ ਬਣਾਇਆ, ਹਾਲ ਚਾਲ ਪੁੱਛਿਆ।
ਵਾਹਿਗੁਰੂ ਸੱਚੇ ਪਾਤਸ਼ਾਹ, ਮਸ਼ੀਨ ਆ ਗਈ ਪਾਰ, ਟੈਨਸ਼ਨ ਫਰੀ ਹੋ ਗਏ।
ਹੁਣ ਜਾ ਕੇ ਜੇ ਗੱਫਾ ਪਾਣੀ ਛਕਣ ਵਾਲਾ ਤੇ ਗਿਆਰਾਂ ਵੱਜ ਗਏ ਆ।
ਮੈਂ ਹੁਣ ਜੀ ਕੀਤਾ ਹੀ ਨਹੀਂ ਤੇ ਦਿਲ ਹੀ ਡਰੀ ਜਾਂਦਾ ਆਪਣਾ।
ਉਧਰਲੇ ਬੰਨੇ ਲਾਉਣ ਦਾ ਹਿਸਾਬ ਲਾਉਣ ਡਏ ਕਿੱਧਰ ਲਾਈਏ ਕਿੱਧਰ ਨਹੀਂ।
ਬਲੌਗ ਪਾਉਣੇ ਭਾਈ।
ਹੂੰ ਹੁਣ ਦਿਲ ਸਹੀ ਹੋਇਆ ਕਿ ਨਹੀਂ? ਵੇਲਾ ਆਪਣਾ ਰੋਜ਼ ਦਾ ਕੰਮ ਆ ਤੇ ਫਿਰ ਵੀ ਆ ਨਾ ਪੂਰਾ ਦਿਲ ਕੰਬਦਾ ਇੱਕ ਵਾਰ। ਜਿੰਨੇ ਨਹੀਂ ਕਦੀ ਵੇਖਿਆ ਉਹਨੇ ਤੇ ਆਖਣਾ ਭਰਾਵਾ ਮੈਂ ਚੱਲਿਆ ਅੱਜ।
ਆਪਾਂ ਆਪਦੇ ਨਾਲ ਕੋਈ ਚੀਜ਼ ਵੀ ਲੈ ਕੇ ਆਉਂਦੇ ਆ, ਪੇਟੀ ਪੂਟੀ ਪਾ ਕੇ ਰੱਖੇ ਬੰਦਾ। ਆਪਾਂ ਸਾਰੇ ਉਦਾਂ ਹੀ ਆ।
ਤੇ ਹੋਰ ਉਹ ਜੈਕਟਾਂ ਹੀ ਪਾਈਆਂ ਹੁਣ, ਲਾਈਫ ਜੈਕਟਾਂ ਹੀ
ਮੁੜ ਕੇ ਆਖਦੇ ਇੱਕ ਦੂਜੇ ਕੜਿੰਗੀਆਂ।
ਉਦਣ ਉਹ ਪੇਟੀ ਜੀ ਨੇ ਆ ਗਿਆ ਭਾਜੀ।
ਆਹੋ, ਮੇਰੀਆਂ ਲੱਤਾਂ ਨੂੰ ਭਰਾ ਰੱਸਾ ਮੈਂ ਚੌਕੇ ਵਿੱਚ ਮਾਰਨਾ ਇਹਨੇ।
ਵਿੱਚ ਵੀ ਮਾਰ ਲੱਤ ਤੋੜ ਦੇਣੀ ਉਹਨੇ।
ਮੈਂ ਉਦਣ ਉਹ ਪੇਟੀ
ਆਹੋ ਜ਼ਿਆਦਾ ਲੇੜਿਆ ਉਦਣ। ਇੱਕ ਸੌ ਤੀਹ ਨੰਬਰ ਆ, ਪੂਰੇ ਜ਼ੋਰ ਨਾਲ ਆਈ ਹੁਣ। ਪਾਣੀ ਬੜਾ ਚੜਿਆ, ਰਿਸਕ ਬਹੁਤ ਜ਼ਿਆਦਾ ਹੈ। ਮਹਾਰਾਜ ਕਿਰਪਾ ਕਰੇ। ਅੱਜ ਨਵੀਂ ਬੁੜੀ ਚਾੜੀ ਚੌਂਕੇ ਤੇ। ਇਹ ਕਿੱਥੋਂ ਆਈ ਆ? ਇਹ ਨਵਾਂ ਲਾਂਗੜੀ ਅੱਜ ਚੜਾਇਆ ਚੌਂਕੇ ਤੇ।
ਇਹ ਤਰੀਕਾ ਵਾ ਜੇ ਛਾਕੜ ਦੇ ਵਿਚਲਾ ਆਪਣਾ ਜੁਆਇੰਟ ਜਿਹਾ ਵਿੱਚੋਂ ਕੱਢਣਾ ਹੋਵੇ, ਸਲੋਸ਼ਨ ਨੂੰ ਅੱਗ ਲਾ ਕੇ ਗਰਮ ਕਰ ਲਓ, ਫਿਰ ਸੌਖਾ ਨਿਕਲ ਆਊ। ਤਰੱਕੀ ਸਾਰਾ ਪੈਪ ਸੜ ਨਾ ਜਾਵੇ।
ਪੇ ਕਰ ਫੜ ਲੈ ਪੇ ਕਰ
ਇਹਦੇ ਨਾਲ ਕੀ ਹੋਊਗਾ ਵੀ ਜਿਹੜੀ ਵਿੱਚ ਉਹ ਅੜੀ ਆ, ਥਾਂ ਢੱਕ ਦੇ ਥੋੜ੍ਹਾ ਜਿਹਾ, ਇਹਨੂੰ ਗਰਮ ਹੋ ਜਾਊਗਾ। ਇੱਦਾਂ ਸਾਈਡਾਂ ਗਰਮ ਹੋ ਜਾਣਗੀਆਂ।
ਹਵਾਰੀ ਬੜੇ
ਇਹਨੂੰ ਵੱਢ ਕੇ ਜ਼ਿਆਦਾ ਨਾ ਵੱਡੇ ਚੰਗਾ, ਇਹਨੂੰ ਗਰਮ ਕਰਕੇ ਕੱਢ ਲਾਂਗੇ ਆਪਾਂ।
ਇੱਕ ਹੈ ਨਰਮ ਜਿਹਾ। ਸਾਰਾ ਨਰਮ ਹੋ ਗਿਆ, ਵਿੱਚੋਂ ਇਹ ਪੂਰਾ ਸ਼ਾਗੜ ਦੇ ਨਿਕਲ ਗਿਆ। ਇਹ ਆਪਾਂ ਇੱਕ ਬੋਰ ਤੇ ਦੋ ਚੀਜ਼ਾਂ ਚਲਾਈਆਂ, ਟੀ ਪੈਪ ਪਾ ਕੇ ਨਾਲ ਇੰਜਨ ਫਿੱਟ ਕੀਤਾ, ਬੱਤੀ ਚੱਲ ਗਈ ਤੇ ਨਾਲ ਇੱਥੇ ਮੋਟਰ। ਹੁਣ ਜਾਂ ਹਾਰਡ ਹੁੰਦੀ, ਇਹਦੇ ਵਿੱਚ ਮੋਰੀ ਹੋ ਜਾਣੀ, ਅੱਗ ਬਾਲਿਆ ਨਰਮ ਹੋ ਗਈ ਤੇ ਵਿੱਚੋਂ ਸਾਰਾ ਸਮਾਨ ਨਿਕਲ ਗਿਆ। ਇਦਾਂ ਨਿੱਕੀਆਂ ਨਿੱਕੀਆਂ ਵੀਡੀਓ ਵੇਖਣ ਲਈ ਲਾਈਕ, ਫੋਲੋ ਤੇ ਕਮੈਂਟ ਕਰੋ। Sandhu Farm Ahli।
ਹੁਣ ਅਸੀਂ ਦੂਸਰਾ ਜੋੜ ਲਾ ਕੇ
ਉੱਤੇ ਫਿਕਸ ਵੈਲਡ ਕਰਤਾ। ਹੁਣ ਵੇਖੋ ਵੀ ਤੁਸੀਂ ਦੱਸੋ ਵੀ ਕਿਹੜੇ ਕਿਹੜੇ ਖੇਤਰਾਂ ਵਿੱਚ ਹੁਣ ਆਹ ਕੰਮ ਰਹਿ ਗਿਆ। ਹੁਣ ਟਾਈਮ ਸਮਰਸੀਬਲ ਮੋਟਰਾਂ ਪੈ ਗਈਆਂ ਸਾਡੇ ਤੇ ਵੀ ਯਾਰ ਕੰਮ ਹੈਗੇ। ਇਹਨਾਂ ਨਾਲ ਨਟ ਕਸਣ ਦੀ ਜਾਂਚ ਆਉਂਦੀ ਜਾਂਦੀ, ਦਿਮਾਗ ਵੱਧ ਜਾਂਦਾ, ਟਾਂਡੀ ਨੂੰ ਚਾਬੀਆਂ ਨਹੀਂ ਪੂਰੀ ਜਾਣੀਆਂ।
ਲਓ ਜੀ, ਜੋੜ ਜੋੜ ਲਾ ਕੇ
ਮੋਟਰ ਕਰਦੀ ਚਾਲੂ, ਚੰਗਾ ਕੱਢਿਆ ਨੇ।
ਹੁਣ ਹੋ ਗਈ ਮੋਟਰ ਚਾਲੂ। ਅੱਜ ਹੁਣ ਟਰੈਕਟਰ ਦੋਵੇਂ ਚਾਲੂ ਕੀਤੇ, ਇੱਕ ਪੰਜ ਸੌ ਪਝੱਤਰ ਨੋਵਾ, ਨਹੀਂ ਪੰਜ ਸੌ ਪਝੱਤਰ ਤੇ ਨੋਵਾ ਅਰਜਨ four by four, four by four Nova ਮਗਰ ਪੰਦਰਾਂ ਵਾਲਾ, ਦੂਜੇ ਮਗਰ ਤੇਰਾਂ ਵਾਲਾ, ਪੰਜ ਸੌ ਪਝੱਤਰ ਮਗਰ। ਅੱਜ ਇਹਨਾਂ ਦੀ ਐਵਰੇਜ ਕੱਢਾਂਗੇ। ਹਲਾਂ ਹੁਲਾਂ ਦੀ ਕਰਕੇ ਦਿੱਤੀ ਬੰਦੇ ਨੂੰ ਸੈਟਿੰਗ, ਮੈਂ ਕਰਕੇ ਸੈੱਟ। ਮੈਂ ਹੁਣ ਵਾਹ ਐ ਕਿਸੇ ਬੰਦੇ ਨਹੀਂ ਲੱਗਦੇ ਦੋਵੇਂ ਜਣੇ ਨਹੀਂ ਪੱਧਰ। ਹੁਣ ਉਹਨੂੰ ਬਾਤਾ ਮੈਂ ਹੁਣ ਲਈ ਆ ਗੇੜੀ, ਚਾਅ ਨਾਲ ਭੱਜੇ ਹੋਣਾ। ਅੱਜ ਹੁਣ ਦੋਵੇਂ ਬਰੋਬਰ ਵਗਣ ਡਏ। ਸ਼ਾਮਾਂ ਨੂੰ ਇਹਨਾਂ ਦੀ ਐਵਰੇਜ ਊਵਰੇਜ ਕੱਢਾਂਗੇ, ਕੀ ਕਰਦੇ ਕੀ ਨਹੀਂ। ਇਹ ਬਹੁਤ ਪੱਧਰ ਚੱਲਦੇ, ਹਲ ਵੀ ਬਹੁਤ ਵਧੀਆ ਚੱਲਦੇ ਆ। ਇਹ ਆਪਾਂ ਸੰਗਰੀਏ ਤੋਂ ਲੈ ਕੇ ਆਏ ਹਲ, ਉੱਥੇ ਬੜੇ ਮਸ਼ਹੂਰ ਹਲ ਹੁੰਦੇ ਆ, ਬਹੁਤ ਟੌਪ ਦੇ ਆ। ਸਾਡੇ ਤਲਵੰਡੀ ਦੇ ਹੀ ਆ ਹਲ, ਇਹ ਵੀ ਚੰਗੇ ਆ ਚੱਲਦੇ ਟਰੈਕਟਰ ਪੰਜ ਸੌ।
ਅੱਜ ਕੱਢੇ ਪਾਰ ਪਕੌੜੇ ਨਾਲ ਚਾਹ। ਘਰ ਦੇ ਕੱਢੇ ਪਕੌੜੇ ਵੇਖੋ ਤੁਸੀਂ, ਮਾਸਾ ਵਿੱਚ ਤੇਲ ਨਹੀਂ ਆਉਣ ਡਿਆ। ਵੇਖ ਲਓ, ਜੇ ਬਾਜ਼ਾਰੋਂ ਲੈਣ ਚੱਲ ਜਾਈਏ ਗੁੜੀਆ, ਉਹਨਾਂ ਪਕੌੜਿਆਂ ਦਾ ਵਜਨ ਨਹੀਂ ਹੁੰਦਾ ਜਿੰਨਾ ਤੇਲ ਦਾ ਹੁੰਦਾ।
ਲੈ ਕਿੱਡੇ ਸੋਹਣੇ ਪਕੌੜੇ ਆ। ਪਿਓਰਟੀ ਤੇ ਖਤਮ ਹੀ ਹੁੰਦੀ ਜਾਂਦੀ ਨਾ ਆਪਣੇ ਦੇਸ਼ 'ਚ, ਗੰਦ ਖਵਾਈ ਜਾਂਦੇ ਲੋਕਾਂ ਨੂੰ। ਚਲੋ ਮਹਾਰਾਜ ਭਲੀ ਕਰੇ। ਅੱਜ ਪਨੀਰੀ ਬੀਜਣ ਦਾ ਛੇਵਾਂ ਦਿਨ, ਸੱਤਵਾਂ ਦਿਨ, ਸੱਤਵਾਂ ਸੱਤਵਾਂ ਸੌਰੀ ਸੱਤਵਾਂ। ਸਾਰਾ ਬੀ ਐ ਪੂਰੀ ਰੀਝ ਨਾਲ ਡੰਗੂਰ ਗਿਆ। ਦੇਖੋ, ਅੱਜ ਥੋੜਾ ਜਿਹਾ ਪਨੀਰੀ ਨੂੰ।
ਹੁਣ ਅੱਜ ਸ਼ਾਮਾਂ ਨੂੰ ਵਧੀਆ ਜਿਹਾ ਮੌਸਮ ਸੀ ਤੇ ਕਿਤਾਬ ਪੜ੍ਹ ਕੇ, ਮੇਰੀ ਹੋਬੀ ਹੈ ਵੀ ਅੱਧਾ ਘੰਟਾ ਸ਼ਾਮ ਨੂੰ ਘੰਟਾ ਕਿਤਾਬ ਪੜ੍ਹਨੀ। ਕਿਤਾਬ ਦੇ ਨਾਲ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਜੇ ਆਪਾਂ ਕਿਤਾਬਾਂ ਪੜ੍ਹਨੀਆਂ ਛੱਡਤੀਆਂ ਅਤੇ ਮੈਂ ਹੁਣ ਇਹ ਸ਼ੁਰੂ ਕੀਤਾ ਵੀ ਇੱਕ ਕਿਤਾਬ ਪੜ੍ਹ ਕੇ ਫਿਰ ਦੂਜੀ ਨਵੀਂ ਕਿਤਾਬ ਮੰਗਵਾ ਲਈ ਦੀ। ਉੱਥੇ ਪਾਰ ਕਿਤਾਬ ਪੜ੍ਹਨ ਦਾ ਮਜ਼ਾ ਹੀ ਵੱਖਰਾ ਆ। ਵੀਰ ਸਾਰੇ ਜਣੇ ਕਿਤਾਬਾਂ ਪੜ੍ਹਿਆ ਕਰੋ, ਮੋਬਾਈਲਾਂ ਨਾਲ ਬਹੁਤਾ ਜ਼ਿਆਦਾ ਨਾ ਖੇਡਿਆ ਕਰੋ, ਵਿੱਚ ਕੁਛ ਨਾ ਕੁਛ ਸਮਾਂ ਕਿਤਾਬਾਂ 'ਤੇ ਵੀ ਲਾਇਆ ਕਰੋ। ਕਿਤਾਬਾਂ ਪੜ੍ਹਨ ਨਾਲ ਨਾ ਬਹੁਤ ਗਿਆਨ ਮਿਲਦਾ।
ਆ ਲੈ ਮੁੰਡੇ ਨਹਾਉਣ,
ਲੈ ਹੁਣ ਮੁੰਡੇ ਕਹਿੰਦੇ ਅਸੀਂ ਨਹਾਉਣਾ, ਮੈਂ ਚਲੋ ਉਹਨਾਂ ਬੇੜੀ ਦੇ ਵਿੱਚੋਂ ਹੀ ਮਾਰਤੀਆਂ ਛਾਲਾਂ, ਤਰਨ ਦੀ ਜਾਚ ਸੀ।
ਇੱਕ ਨੇ ਤੇ ਨਿਕਲਿਆ ਨਹੀਂ ਬਾਹਰ, ਬੜੀ ਖੁੱਲੀ ਬੰਦੇ ਦੀ।
ਉਹ ਸਾਡੇ ਨਾਲੋਂ ਪਹਿਲਾਂ ਪਹੁੰਚ ਚੱਲੇ ਆ। ਆਹ ਵੇਖ ਕਿੱਡੇ ਇੱਥੇ ਦਰਿਆ ਦੇ ਕੰਢੇ ਤੇ ਆ ਵੀ ਮੌਜ ਆ ਵੀ ਸਵੀਮਿੰਗ ਪੂਲ ਆਪਦਾ ਕਰਦਾ ਵਾ, ਜਿੱਦਾਂ ਮਰਜ਼ੀ ਮਾਂ ਨਾਲ ਜਾਓ ਤੇ ਆਪਦਾ ਨਹਾਓ ਧੋ ਤੇ ਐਸ਼ ਕਰੋ।
ਹੂੰ।
ਆ ਵੀ ਛੋਟੇ ਛੋਟੇ ਬੱਚੇ ਨਾਲ ਇਹ ਵੀ ਬੇੜੀ ਦੀ ਜਾਂਚ ਵੀ ਸਿੱਖ ਲੈਂਦੇ, ਸਾਰੇ ਚਲਾ ਚਲੂ ਲੈਂਦੇ, ਨਾਲ ਪਾਰ ਲੰਘਣ ਡਏ। ਹੁਣ ਗਾੜੀ ਆ ਗਿਆ ਸਾਡਾ ਵੱਡਾ ਵੀਰ ਸਾਨੂੰ ਲੈਣ।
ਆ ਜੀ ਸਾਨੂੰ ਲੰਬੀ ਲੈਣ ਜੀ, ਬਾਈ ਹਰਜਿੰਦਰ ਸਿੰਘ ਲੈਣ ਆ ਗਿਆ ਸਾਨੂੰ।
ਅੱਜ ਸਾਡੇ ਕੋਲ ਵਿਹਲੀ ਜੀਪ ਇਹਦੇ ਕੋਲ ਹੀ ਅੱਜ। ਇਹ ਆਂਦਾ ਮੈਂ ਮੱਕੀ ਨੂੰ ਖਾਦ ਖੂਦ ਰੱਖਣੀ ਪਾਣੀ ਦੇ ਵਿੱਚ ਚਲਿਆ ਜਾ,
ਫੋਨ ਕੀਤਾ ਨਾ, ਆ ਜਾਓ ਤੁਰਨ ਲੱਗੇ ਨੇ।
ਹੋਰ।
ਤੇ ਮੈਂ ਚੱਲ ਅੱਜ ਤੂੰ ਰੱਖ ਲੈ, ਸਾਨੂੰ ਸ਼ਾਮਾਂ ਨੂੰ ਲੈ ਕੇ ਲੈ ਕੇ ਚੱਲ ਜੀ।
ਆਹ ਤੇ ਤੁਹਾਡੇ ਆਉਂਦੇ ਜਾਂਦੇ ਲਾ ਗਈ ਹੁਣ।
ਹੁਣ।